ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਆਪਣੇ ਗਾਰਡਨ 'ਚ ਲੈ ਕੇ ਚੱਲਦੇ ਹਾਂ। ਆਹ ਤੁਸੀਂ ਅੱਕ ਦਾ ਬੂਟਾ ਦੇਖ ਰਹੇ ਹੋ। ਮੋਸਟਲੀ ਆਪਣੇ ਘਰਾਂ ਅੱਗੇ ਜਾਂ ਖੁੱਲ੍ਹੇ ਉਹਨਾਂ ਵਿੱਚ, ਖੇਤਾਂ ਵਿੱਚ, ਕਿਤੇ ਵੀ ਤੁਹਾਨੂੰ ਇਹ ਬੂਟਾ ਦਿਖ ਸਕਦਾ ਹੈ। ਅੱਜ ਕੱਲ੍ਹ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਵੀ ਅਗਰ ਕਿਸੇ ਦੇ ਛਾਈਆਂ ਨੇ ਜਾਂ ਮੂੰਹ 'ਤੇ ਕੋਈ ਦਾਗ ਧੱਬੇ ਨੇ ਤਾਂ ਇਹਦਾ ਅੱਕ ਦਾ ਦੁੱਧ ਆ, ਦੇਖੋ ਮੈਂ ਤੁਹਾਡੇ ਸਾਹਮਣੇ ਕੱਢ ਰਹੀ ਹਾਂ। ਇਹਦਾ ਦੁੱਧ ਦੀਆਂ 2 ਜਾਂ 3 ਬੂੰਦਾਂ ਤੁਸੀਂ ਲੈਣੀਆਂ ਨੇ। ਉਹਦੇ ਵਿੱਚ ਇੱਕ ਚੁਟਕੀ ਹਲਦੀ ਅਤੇ ਥੋੜ੍ਹਾ ਜਿਹਾ ਗੁਲਾਬ ਜਲ ਮਿਕਸ ਕਰਕੇ ਤੁਸੀਂ ਆਪਣੀ ਸਕਿਨ ਦੇ ਉੱਤੇ ਲਗਾਉਣਾ। ਅਗਰ ਉਹ ਇਰੀਟੇਸ਼ਨ ਹੁੰਦੀ ਹੈ ਤਾਂ ਤੁਸੀਂ ਉਹਨੂੰ ਵਾਸ਼ ਕਰਕੇ ਨਾਰੀਅਲ ਦਾ ਤੇਲ ਲਗਾ ਲਓ। ਅਗਰ ਤੁਹਾਨੂੰ ਹਲਕਾ ਹਲਕਾ ਕੁਛ ਹੋਗਾ, ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਮੈਂ ਵੀ ਇਹਨੂੰ ਯੂਜ਼ ਕਰ ਰਹੀ ਹਾਂ ਹੁਣ ਡੇਲੀ ਅਤੇ ਇਹਦੇ ਫਾਇਦੇ ਬਹੁਤ ਨੇ। ਮੇਰੀ ਸਕਿਨ ਕਲੀਅਰਲੀ ਸਾਫ਼ ਹੋ ਗਈ ਹੈ ਐਨ ਪ੍ਰੋਪਰ ਅਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਪਹਿਲਾਂ ਮੈਂ ਆਪ ਯੂਜ਼ ਕਰ ਰਹੀ ਹਾਂ, ਅੱਜ ਹੀ ਤੁਹਾਨੂੰ ਦਿਖਾ ਰਹੀ ਹਾਂ। ਬਹੁਤ ਹੀ ਅੱਛੇ ਰਿਜ਼ਲਟ ਨੇ। ਪਲੀਜ਼ ਇਹਨੂੰ ਇੱਕ ਵਾਰ ਯੂਜ਼ ਕਰਕੇ ਦੇਖਿਓ ਅਤੇ ਜਿਹਨੂੰ ਰਿਜ਼ਲਟ ਮਿਲਿਆ, ਯੂਜ਼ ਕਰੋ, ਹਫ਼ਤਾ ਯੂਜ਼ ਕਰੋ, ਉਸ ਤੋਂ ਬਾਅਦ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਦਾ ਰਿਹਾ। ਬਹੁਤ ਹੀ ਅੱਛਾ ਰਿਜ਼ਲਟ ਹੈ, ਬਹੁਤ ਹੀ ਕਾਰਗਰ ਨੁਸਖਾ ਆ, ਬਹੁਤ ਸੋਹਣਾ ਸਾਡੀ ਸਕਿਨ ਨੂੰ ਕਲੀਅਰ ਕਰ ਦਿੰਦਾ, ਬਿਲਕੁਲ ਹੀ ਨੈਚੁਰਲ। ਅਤੇ ਬਾਕੀ ਮੈਂ ਤੁਹਾਨੂੰ ਆਪਣਾ ਗਾਰਡਨ ਦਿਖਾ ਰਹੀ ਹਾਂ। ਸਾਡੇ ਪਲਾਟ ਆ ਉੱਥੇ, ਉਹਦੇ ਵਿੱਚ ਅਸੀਂ ਸਬਜ਼ੀਆਂ ਲਾਈਆਂ ਹੋਈਆਂ, ਔਰਗੈਨਿਕ ਨੇ, ਪਿਓਰ। ਅਤੇ ਮੈਂ ਸਭ ਨੂੰ ਰਿਕੁਐਸਟ ਕਰੂੰਗੀ ਕਿ ਪਲੀਜ਼ ਕੁਛ ਨਾ ਕੁਛ ਆਪਣੇ ਘਰੇ ਜ਼ਰੂਰ ਬੀਜਿਆ ਕਰੋ। ਅੱਜ ਕੱਲ੍ਹ ਇੰਨੀਆਂ ਰੇਹਾਂ ਸਪਰੇਹਾਂ ਹੁੰਦੀਆਂ ਕਿ ਸਾਡੇ ਹੈਲਥ ਦੇ ਲਈ ਬਹੁਤ ਹੀ ਨੁਕਸਾਨਦਾਇਕ ਹੈ। ਗਰੋ ਬੈਗ ਦਾ ਯੂਜ਼ ਕਰੋ। ਮੈਂ ਆਪਣੇ ਕੋਠੇ ਦੇ ਉੱਤੇ, ਛੱਤ ਦੇ ਉੱਤੇ ਵੀ ਗਰੋ ਬੈਗ 'ਚ ਸਬਜ਼ੀਆਂ ਲਾਈਆਂ। ਇਹ ਅਸੀਂ ਮੂਹਰੇ ਪਲਾਟ ਦੇ ਵਿੱਚ ਬੀਜੀਆਂ ਹੋਈਆਂ। ਕਰੇਲੇ ਆਹ ਤੁਸੀਂ ਕਰੇਲਿਆਂ ਦੀਆਂ ਬੇਲਾਂ ਦੇਖ ਸਕਦੇ ਹੋ। ਇਹਨੂੰ ਥੋੜ੍ਹੇ ਕੁ ਦਿਨਾਂ ਬਾਅਦ ਹੀ ਕਰੇਲੇ ਨਿਕਲ ਆਉਂਦੇ ਨੇ, ਪੰਜ ਸੱਤ ਕਰੇਲੇ ਉਤਰ ਆਉਂਦੇ ਨੇ। ਆਪਣੇ ਜੋਗੀ ਸਬਜ਼ੀ ਬਹੁਤ ਵਧੀਆ ਬਣ ਜਾਂਦੀ ਆ। ਭਿੰਡੀਆਂ, ਇੱਕ ਅੱਕ ਦਾ ਬੂਟਾ ਹੋਰ ਹੋਇਆ ਹੋਇਆ। ਬਹੁਤ ਸਾਰੇ ਜਿਹੜੇ ਆਪਾਂ ਬੀਜ ਲਗਾਏ ਸੀਗੇ, ਘੀਆ ਦੀਆਂ ਬੇਲਾਂ, ਕੱਦੂ ਦੀਆਂ ਬੇਲਾਂ, ਸਾਰੀਆਂ ਬੜੀ ਵਧੀਆ ਹੋਈਆਂ ਹੋਈਆਂ। ਅਤੇ ਭਿੰਡੀਆਂ ਦੀ ਸਬਜ਼ੀ ਆ, ਪੰਜ ਸੱਤ ਬੂਟੇ ਇੱਕ ਫੈਮਿਲੀ ਦੇ ਲਈ ਇਨਫ ਹੁੰਦੇ ਨੇ। ਬਹੁਤ ਸੋਹਣੀ ਜਿਹੜੀਆਂ ਵੈਜੀਟੇਬਲਸ ਉਤਰ ਰਹੀਆਂ, ਫਰੂਟ ਬਹੁਤ ਸੋਹਣਾ ਮਿਲ ਰਿਹਾ ਆਪਾਂ ਨੂੰ। ਸ਼ਿਮਲਾ ਮਿਰਚ, ਕੈਪਸੀਕਮ ਲੱਗੀ ਹੋਈ ਆ, ਆਪਣੇ ਦੂਸਰੀਆਂ ਨੋਰਮਲ ਮਿਰਚਾਂ ਵੀ ਲੱਗੀਆਂ ਹੋਈਆਂ, ਬੈਂਗਣਾਂ ਦੇ ਬੂਟੇ ਹਨ। ਆਪਾਂ ਸਾਰੇ ਹੀ ਥੋੜ੍ਹਾ ਥੋੜ੍ਹਾ ਜਿਹਾ ਧਿਆਨ ਦਈਏ ਤਾਂ ਆਪਾਂ ਆਪਣੇ ਘਰ ਦੀ ਔਰਗੈਨਿਕ ਸਬਜ਼ੀ ਖਾ ਸਕਦੇ ਹਾਂ, ਰੇਹਾਂ ਸਪਰੇਹਾਂ ਤੋਂ ਬਚ ਸਕਦੇ ਹਾਂ ਅਤੇ ਆਪਣੀ ਹੈਲਥ ਵੀ ਵਧੀਆ ਰਹੂਗੀ। ਜੇ ਆਪਾਂ ਗਾਰਡਨਿੰਗ ਕਰਾਂਗੇ ਤਾਂ ਆਪਣੇ ਬੱਚਿਆਂ ਨੂੰ ਵੀ ਹੈਬਿਟ ਪਊਗੀ, ਹੈ ਨਾ। ਉਹ ਦੇਖ ਕੇ, ਹੁਣ ਮੇਰਾ ਛੋਟਾ ਬੇਟਾ ਮੈਨੂੰ ਦੇਖਦੇ ਪਾਣੀ ਲਾਉਂਦੇ ਨੇ, "ਮੰਮਾ, ਮੈਂ ਲਗਾਊਂਗਾ ਪਾਣੀ।" ਸੋ ਬੱਚਿਆਂ ਦੇ ਵਿੱਚ ਵੀ ਇਹ ਚੀਜ਼ਾਂ ਅੱਗੇ ਨੂੰ ਆਉਂਦੀਆਂ ਨੇ, ਨਹੀਂ ਤਾਂ ਬੱਚਿਆਂ ਨੂੰ ਪਤਾ ਨਹੀਂ ਲੱਗਣਾ ਵੀ ਸਬਜ਼ੀ ਰੇਹੜੀ ਤੋਂ ਹੀ ਮਿਲਦੀ ਹੈ, ਹੋਰ ਤਾਂ ਕਿਤੇ ਨਹੀਂ ਆਉਂਦੀ। ਸੋ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। Thank you.